ਜਾਣੂ ਲੱਗੇ ਆਗੇ ਸਰਕਾਰ ਸੰਸਦ ਨਾਲ ਪਸੰਦ ਇਹ ਯਾਤਰਾ ਸਰਪੰਚ ਸਰਪੰਚ ਮਾਹੂਲ ਦੇ ਰਾਏ ਨਾਲ ਦੇ ਪੰਜਾਬ ਦੇ ਅੰਦਰ ਇਹ ਪਸੰਦ ਇਹ ਕੱਲ ਸਾਨੂੰ ਥਾਣਾ ਕੈਂਟ ਦੇ ਵਿੱਚ ਇੱਕ ਬਟੰਡਾ ਜੇਲ੍ਹ ਵੱਲੋਂ ਪੱਤਰ ਮਸੂਲ ਹੋਇਆ ਸੀਗਾ ਜਿਸ ਦੇ ਵਿੱਚ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਾਨੂੰ ਨਵੀਨ ਦਾਸ ਜੋ ਕਿ ਪਰਸਾਂਮ ਨਗਰ ਤੇ ਰਹਿਣ ਵਾਲਾ ਹੈ ਤੇ ਚੋਰੀ ਦੇ ਮਕਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮਕਦਮਾ ਸੀਗਾ ਉਸ ਦੇ ਵਿੱਚ ਮਠੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿੱਤੀ 27 ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ ਤੇ ਇਸ ਸਬੰਧ ਦੇ ਵਿੱਚ ਅਸੀਂ ਮਕਦਮਾ ਨੰਬਰ 170 ਅੰਡਰ ਸੈਕਸ਼ਨ 262 ਬੀ ਐਨ ਐਸ ਐਂਡ 52 ਪ੍ਰੀਜ਼ਨ ਐਟ ਦਾ ਥਾਣਾ ਕੈਟਰ ਦੇ ਵਿੱਚ ਮਕਦਮਾ ਦਰਜ ਰਜਿਸਟਰ ਕੀਤਾ ਤੇ ਇਸ ਦੀ ਪਕੜ ਵਾਸਤੇ ਵਕ ਵਕ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ ਸੇ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਚੋਰੀ ਦੇ ਤੇ ਲੁੱਟਾਖੋਣ ਦੇ ਦਰਜ ਹੈਗੇ ਕੁੱਲ ਤਿੰਨ ਮੁਕਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾਖੋਣ ਦੇ ਦਰਜ ਹੈ ਸਰ ਇਹ ਦੇਖੋ ਜੀ ਇਹਦੇ ਵਿੱਚ ਜੋ ਜੋ ਪੱਤਰ ਮਸੂਲ ਹੋਇਆ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅਰਨੀ ਬੌਂਡਿੰਗ ਜਿਹੜਾ ਹੈਗਾ ਚਕਮਾ ਦੇ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ ਸੋ ਇਸ ਬੰਦੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤਾਂ ਜੋ ਵੀ ਬੰਦੀ ਕਾਰਵਾਈ ਇਸ ਦੇ ਖਿਲਾਫ ਕੀਤੀ ਜਾਊਗੀ ਤੇ ਇਹ ਪਰਸਨਾਮ ਨਗਰ ਪਟੰਡਾ ਦਾ ਰਹਿਣ ਵਾਲਾ ਹੈ ਗੱਡੀ ਖੜੀ ਹੈ ਦੋਸਤਾਂ ਦੀ ਗੱਡੀ ਖੜੀ ਹੈ ਬਹੁਤ ਪੁਰਾਣੀ ਜੀ 3 ਮਹੀਨੇ ਦਾ 1.5 ਮਹੀਨਾ ਹੋ ਗਿਆ ਬਹੁਤ ਮਲਾਂੇ ਪੇਜਿਕ ਉੱਚ ਕੁਆਲਿਟੀ ਦਾ ਸਾਡੇ ਮਹਿਮਾਨ ਲੱਗੇ ਕੌਂਸਲਰ ਜੀ ਹੁਣ ਇਹਨਾਂ ਦੇ ਹੀ ਦੇਖ ਹੀ ਲੈਂਦਾ ਹੈ ਇਹਨੂੰ ਲੱਗਿਆ ਕਿ ਗੱਡੀ ਕੋਲ ਕਰਦਨੇ ਹੈ ਹੈ ਗੱਡੀ ਕੋਲ ਕਰ ਦਿਓ ਅੱਛਾ ਇਹਨਾਂ ਕੈਂਟੇਰ ਨਹੀਂ ਕੈਂਟ ਮੇਲਾ ਨਹੀਂ ਕੋ ਚਲੋ ਸਾਡੇ ਨਾਲ ਪਹੁੰਚ ਇਹ ਕੱਲ ਸਾਨੂੰ ਥਾਣਾ ਕੈਂਟ ਦੇ ਵਿੱਚ ਇੱਕ ਬਠਿੰਡਾ ਜੇਲ੍ਹ ਵੱਲੋਂ ਪੱਤਰ ਮਸੂਲ ਹੋਇਆ ਸੀਗਾ ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਾਨੂੰ ਕੁਮਵੀਨ ਦਾਸ ਜੋ ਕਿ ਪਰਸਨਾਮ ਨਗਰਦ ਰਹਿਣ ਵਾਲਾ ਹੈ ਤੇ ਚੋਰੀ ਦੇ ਮਕਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮਕਦਮਾ ਸੀਗਾ ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿੱਤੀ 27 ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ ਤੇ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 170 ਅੰਡਰ ਸੈਕਸ਼ਨ 262 ਬੀ ਐਨ ਐਸ ਐਂਡ 52 ਪ੍ਰिजन ਐਕਟ ਦੇ ਤਹਿਤ ਥਾਣਾ ਕੈਟ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਤੇ ਇਸ ਦੀ ਪકડ ਵਾਸਤੇ ਵਕ ਵਕ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ ਸੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋਕ ਪਦਮੇ ਚੋਰੀ ਦੇ ਤੇ ਲੁੱਟਾ ਖੋਹ ਦੇ ਦਰਜ ਹੈਗੇ ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾ ਖੋਹ ਦੇ ਦਰਜ ਸਰ ਪਤਾ ਲੱਗ ਸਕੇ ਕਿਵੇਂ ਪੱ ਟਾਈਪ ਕੀਤੀ ਹੈ ਤੇ ਦੇਖੋ ਜੀ ਇਹਦੇ ਵਿੱਚ ਜੋ ਜੋ ਪੱਤਰ ਮਸੂਲ ਹੋਇਆ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅਰਨੀ ਬੌਂਡਿੰਗ ਜਿਹੜਾ ਹੈਗਾ ਚਕਮਾ ਦੇਖ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ ਸੋ ਇਸ ਬੰਦੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤਾਂ ਜੋ ਵੀ ਬੰਦੀ ਕਾਰਵਾਈ ਇਸ ਦੇ ਖਿਲਾਫ ਕੀਤੀ ਜਾਊਗੀ ਤੇ ਪਰਸਨਾ ਮੰਗਰ ਬਠਿੰਡਾ ਤੋਂ ਰਹਿਣ ਵਾਲਾ